ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਕਾਲੀ ਦਲ ਸੁਤੰਤਰ ਦਾ ਕੌਮੀ ਪ੍ਰਧਾਨ ਹੋਣ ਦੇ ਨਾਤੇ ਦੋ ਹਜ਼ਾਰ ਚੌਵੀ ਦੇ ਜਾਣ ਤੇ ਤੇ ਦੋ ਹਜ਼ਾਰ ਪੱਚੀ ਦੇ ਆਉਣ ਤੇ ਸਮੂਹ ਭਾਈਚਾਰੇ ਨੂੰ, ਸੰਗੀ ਸਾਥੀਆਂ ਨੂੰ, ਮਿੱਤਰ ਦੋਸਤਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਕਿ ਪੱਚੀ ਦੇ ਵਿੱਚ ਆਪਾਂ ਜਿੰਨੀਆਂ ਵੀ ਸਮਾਜ 'ਚੋਂ ਬੁਰਾਈਆਂ ਨੇ, ਕੱਲੀ ਕੱਲੀ ਦਾ ਮੈਂ ਨਾਂ ਨਹੀਂ ਲੈਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਚਾਹੇ ਧੀਆਂ ਭੈਣਾਂ ਤੇ ਅੱਤਿਆਚਾਰ ਹੋਵੇ, ਚਾਹੇ ਨਸ਼ਾ ਹੋਵੇ, ਚਾਹੇ ਨੌਜਵਾਨਾਂ ਨੂੰ ਝੂਠੇ ਮੁਕਾਬਲੇ 'ਚ ਮਾਰਿਆ ਜਾਂਦਾ ਹੋਵੇ, ਕਿਸੇ ਧਰਮ ਦੇ ਵੀ ਹੋਣ, ਉਹਨਾਂ ਚੀਜ਼ਾਂ ਤੋਂ ਲਈ ਅਰਦਾਸ ਕਰਾਂਗੇ ਆਪੋ ਆਪਣੇ ਧਰਮਾਂ 'ਚ ਜਾ ਕੇ ਕਿ ਸਾਡੀਆਂ ਸਰਕਾਰਾਂ, ਸਾਡੇ ਜੇ ਇਹ ਲੋਕ ਇੱਧਰਲੀ ਸੋਚ ਲੈ ਕੇ ਤੁਰੇ, ਉਹਨਾਂ ਦੀ ਸੋਚ ਸਹੀ ਲਾਈਨ ਤੇ ਆਵੇ ਤੇ ਅਸੀਂ ਘਰਾਂ 'ਚ ਖੁਸ਼ਹਾਲੀਆਂ ਲੈ ਕੇ ਆਈਏ। ਘਰਾਂ 'ਚ ਖੁਸ਼ਹਾਲੀਆਂ ਆਉਣ ਤੇ ਹੀ ਦੇਸ਼, ਪਰਿਵਾਰ, ਪਿੰਡ, ਇਲਾਕਾ ਤਰੱਕੀ ਦੇ ਰਾਹ ਤੇ ਜਾਊਗਾ। ਇਸ ਲਈ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।